ਆਪਣੇ ਯਾਰ ਜਿੰਨੇ ਵੀ ਟਰੈਕਟਰ ਆ, ਆਪਾਂ ਬੰਦਾ ਜੇ ਕੋਈ ਘਰੇ ਆਉਂਦਾ ਆਪਣੇ ਕੋਲ, ਠੀਕ ਹੈ, ਚਲ ਮੰਡੀ ਤੇ ਤਾਂ ਉੱਥੇ ਆਪਣੇ ਕੋਲੇ ਸੰਦ ਨਹੀਂ ਹੁੰਦੇ, ਤੇ ਜੇ ਆਪਣੇ ਕੋਲੇ ਘਰੇ ਆਉਂਦਾ ਆਪਾਂ ਬਹਾ ਕੇ ਚੈੱਕ ਕਰਾ ਕੇ ਤੋਰਾਂਗੇ।
ਹਾਂਜੀ, ਹਾਂਜੀ,
ਸਹੀ ਹੈ ਬਈ, ਜਮਾ ਸਹੀ। ਅਗਲੇ ਨੇ ਪੈਸੇ ਲਾਉਣੇ ਆ, ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਤਸੱਲੀ ਕਰਕੇ ਜਾਓ, ਜਿਹੋ ਜਿਹਾ ਤੇਲ ਮੱਚੂ ਉਹ ਜਿਹਾ
ਉਹ ਬਾਈ ਸਾਡਾ ਹੋਊ, ਭਾਵੇਂ 10 ਲੀਟਰ ਮਚਾ ਦੇ ਅਗਲੇ, ਭਾਵੇਂ 20 ਲੀਟਰ ਮਚਾ। ਜਿਵੇਂ ਬਾਈ ਜੇ ਤੇਰੀ ਵੀਡੀਓ ਦੇਖ ਕੇ ਆਉਂਦਾ, ਠੀਕ ਹੈ, ਤੂੰ ਗੱਲ ਕਰਾਤੀ ਤੇਰੇ ਨਾਲ, ਆਪਾਂ ਜਿਵੇਂ ਤੂੰ ਕਹੇਗਾ ਤੇਰਾ ਆਪਾਂ ਹੱਥ ਮੋੜਦੇ ਨਹੀਂ।
ਪਟਿਆਲਾ। ਹਾਂ ਲਓ ਜੀ ਮਿੱਤਰੋ, ਆਪਾਂ ਪਹੁੰਚਿਆ ਸਿੱਧੂ ਟਰੈਕਟਰ ਜੀ ਵਾਲਿਆਂ ਦੇ ਪਿੰਡ ਸੰਦੋਹਾ, ਜਿੱਥੇ ਬਾਈ ਹੈਪੀ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਦੂਜੀ ਵਾਰ ਬਾਈ ਹੈਪੀ ਨੇ ਆਪਾਂ ਨੂੰ ਮੌਕਾ ਦਿੱਤਾ ਵੀਡੀਓ ਬਣਾਉਣ ਦਾ।
ਹਾਂਜੀ ਬਾਈ, ਹਾਂਜੀ।
ਤੇ ਪਹਿਲਾਂ ਕਿਵੇਂ ਰਿਸਪੌਂਸ ਮਿਲਿਆ?
ਪਹਿਲਾਂ ਬਾਈ ਬਹੁਤ ਵਧੀਆ ਆਪਣੀ ਜਿਹੜੀ ਵੀਡੀਓ ਬਣਾ ਕੇ ਲੈ ਕੇ ਸੀਗੇ, ਤਕਰੀਬਨ ਸਾਰੇ ਟਰੈਕਟਰ ਵਿਕ ਗਏ ਆਪਣੇ। ਉਹ ਆ ਸਾਰਾ ਆਪਾਂ ਨਵਾਂ ਮਾਲ ਹੀ ਅੱਜ ਦਿਖਾਵਾਂਗੇ ਬੰਗਾਂ ਨੂੰ, ਠੀਕ ਹੈ।
ਠੀਕ ਹੈ, ਨਵਾਂ ਮਾਲ ਇੱਧਰ ਦਿਖਾ ਦੇ ਬਾਈ, ਨਿਗਾਹ ਮਾਰ ਦੇ।
ਹਾਂਜੀ ਬਾਈ,
ਕਹਿੰਦੇ ਸੰਦੋਹੇ ਪਿੰਡ ਦੇ ਵਿੱਚ ਮੇਲਾ ਲੱਗਿਆ ਪਿਆ ਟਰੈਕਟਰਾਂ ਦਾ, ਤੇ ਪੂਰੇ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਨੇ, ਹਨਾ?
ਹਾਂਜੀ ਹਾਂਜੀ ਬਾਈ,
ਤੇ ਵਿਕ ਕਿਹੜੇ ਕਿਹੜੇ, ਕਿੰਨੇ ਕੁ ਵਿਕ ਗਏ ਸੀ?
ਸਾਰੇ ਹੀ ਵਿਕ ਗਏ ਬਾਈ। ਆਪਾਂ ਤੇ 9-10 ਵੀਡੀਓ ਚ ਟਰੈਕਟਰ ਦਿਖਾਏ ਸੀਗੇ, ਸਾਰੇ ਹੀ ਵਿਕ ਗਏ ਸੀਗੇ।
ਠੀਕ ਹੈ,
ਤੇ ਤਿੰਨ ਟਰੈਕਟਰ ਆਪਾਂ ਕੱਲ੍ਹ ਵੇਚੇ, ਦੋ ਆ ਖੜੇ ਆ, ਇੱਕ ਲੈ ਗਏ ਕੱਲ੍ਹ।
ਆਹ ਦੋਨੇ ਵਿਕੇ ਹੋਏ ਨੇ।
ਹਾਂ, ਇਹ ਵਿਕ ਗਏ ਬਾਈ ਦੋਨੇ ਟਰੈਕਟਰ।
ਠੀਕ ਹੈ ਜੀ,
ਹਾਂ, ਇਹ ਸੇਲ ਹੋ ਗਏ ਦੋਨੇ। ਤੇ ਹੁਣ ਆਪਣੇ ਕੋਲੇ ਹੈਗੇ 9-10 ਟਰੈਕਟਰ ਦਿਖਾਉਣ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਮਿੱਤਰੋ 9-10 ਟਰੈਕਟਰ ਨੇ ਚੰਗੀਆਂ ਕੰਡੀਸ਼ਨਾਂ ਦੇ।
ਹਾਂਜੀ ਬਾਈ,
ਤੇ ਬਾਕੀ ਜੇ ਕੋਈ 19-21 ਹੋਊਗੀ ਬਾਈ, ਬਿਲਕੁਲ ਸੱਚ ਗੱਲ ਦੱਸ ਕੇ, ਕਿਉਂ 100 ਕਿਲੋਮੀਟਰ ਤੋਂ ਆਉਂਦਾ ਕੋਈ, 200 ਕਿਲੋਮੀਟਰ ਤੋਂ ਆਉਂਦਾ।
ਉਹ ਆਪਾਂ ਦੱਸ ਕੇ ਦੇਵਾਂਗੇ ਬਾਈ। ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ, ਆਪਾਂ ਟਰੈਕਟਰ ਦੱਸ ਕੇ ਦੇਵਾਂਗੇ ਯਾਰ ਵੀ ਟਰੈਕਟਰ ਦੇ ਵਿੱਚ ਜੇ ਕੋਈ ਮਾੜੀ ਮੋਟੀ ਉਨੀ ਕਿਉਂ ਤਾਂ ਆਪਾਂ ਛੱਡਦੇ ਨਹੀਂ ਦੇਖ, ਠੀਕ ਹੈ।
ਹਾਂਜੀ,
ਜੇਕਰ ਕਈ ਵਾਰ ਤਕਰੀਬਨ ਰਹਿ ਜਾਂਦੀ ਹੈ, ਉਹ ਆਪਾਂ ਅਗਲੇ ਨੂੰ ਦੱਸ ਕੇ ਦੇਵਾਂਗੇ।
ਉਹ ਦੱਸ ਕੇ।
ਹਾਂ ਹਾਂ, ਜੇ ਕੋਈ ਰੰਗ ਹੋਇਆ ਜਿੱਥੇ ਵੱਜਿਆ, ਉਹ ਵੀ ਆਪਾਂ ਅਗਲੇ ਨੂੰ ਦੱਸ ਕੇ ਦੇਵਾਂਗੇ।
ਠੀਕ ਹੈ, ਠੀਕ ਹੈ ਜੀ,
ਤੇ ਕਾਪੀ ਕਾਗਜ਼ ਦਾ ਬਾਈ ਆਪਾਂ ਟਰੈਕਟਰ ਮਾੜਾ ਲੈਂਦੇ ਨਹੀਂ, ਠੀਕ ਹੈ। ਹਾਂ, ਉਹਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ।
ਠੀਕ ਹੈ ਜੀ। ਉਹਦੀ ਜ਼ਿੰਮੇਵਾਰੀ ਹੈ।
ਜਿਹੜਾ ਟਰੈਕਟਰ ਕਹਤਾ ਵੀ ਨਾ ਹੋਊਗਾ ਨਾ ਹੋਊਗਾ, ਜਿਹੜਾ ਕਹਤਾ ਵੀ ਹੁੰਦਾ ਨਹੀਂ ਉਹ ਹੁੰਦਾ ਨਹੀਂ।
ਹਾਂਜੀ, ਜ਼ਿਆਦਾ ਪੰਜਾਬ ਨੰਬਰ ਹੁੰਦੇ ਕਿ ਨਾ ਹਰਿਆਣਾ?
ਨਹੀਂ, ਆਪਣੇ ਕੋਲੇ ਬਾਈ ਵੱਧ ਹਰਿਆਣਾ ਨੰਬਰ ਟਰੈਕਟਰ ਹੁੰਦਾ।
ਹਰਿਆਣਾ ਨੰਬਰ, ਹਰਿਆਣਾ ਨੰਬਰ ਤੇ ਕੰਮ ਜ਼ਿਆਦਾ ਕਰਦੇ ਹੋ।
ਹਾਂਜੀ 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 ਬਾਈ,
ਠੀਕ ਹੈ। ਜਿਹੜਾ ਹਰਿਆਣਾ ਨੰਬਰ ਟਰੈਕਟਰ ਕੋਈ ਲੈ ਕੇ ਜਾਊਗਾ, ਉਹਨੂੰ NOC ਮਿਲ ਜੂਗੀ?
ਹਾਂਜੀ। ਹਾਂ ਹਾਂ, NOC ਮਿਲੂ ਬਾਈ।
ਠੀਕ ਹੈ।
ਹਾਂਜੀ, ਜੇ ਸਾਡੇ ਕੋਲੋਂ ਮੰਨ ਲਓ 12 ਮਾਡਲ ਤੋਂ ਟਰੈਕਟਰ ਕੋਈ ਲੈ ਕੇ ਜਾਂਦਾ ਸਟਾਰਟਿੰਗ 'ਚ ਨਾ, 12 ਮਾਡਲ ਤੱਕ ਆਪਾਂ NOC ਦਿੰਦੇ ਆ।
ਹਾਂ ਹਾਂਜੀ,
12 ਮਾਡਲ ਤੋਂ ਸਟਾਰਟ ਆ, ਉਦੋਂ ਉੱਪਰਲੇ ਸਾਰਿਆਂ ਦੀ ਮਿਲਦੀ ਹੈ, ਠੀਕ ਹੈ।
ਠੀਕ ਹੈ।
ਹਾਂ, 12 ਤੋਂ ਥੱਲੇ ਵਾਲਿਆਂ ਦੀ ਨਹੀਂ ਮਿਲਦੀ ਬਾਈ।
ਉੱਪਰਲਿਆਂ ਦੀ ਸਾਰਿਆਂ ਦੀ ਮਿਲਦੀ ਆ, ਨੀਚੇ ਨਹੀਂ, ਨੀਚੇ ਵਾਲੇ ਦੀ ਨਹੀਂ ਮਿਲਦੀ।
ਹਾਂ, ਉਹਨਾਂ ਦੀ ਨਹੀਂ NOC ਮਿਲਦੀ।
ਠੀਕ ਹੈ।
ਹਾਂਜੀ, ਲੋਨ ਬਾਈ ਹੋ ਜਾਊਗਾ ਸਾਰੇ ਟਰੈਕਟਰਾਂ ਦੇ।
ਤੇ ਲੋਨ ਸੁਵਿਧਾ ਕਿਵੇਂ ਆ? ਠੀਕ ਹੈ,
ਹਾਂਜੀ, ਉਹ ਆਪਾਂ ਜਿਹੜੇ ਟਰੈਕਟਰਾਂ ਤੇ ਲੋਨ ਹੁੰਦਾ ਹੋਇਆ ਦੱਸ ਦਾਂਗੇ ਵੀ ਆਹ ਟਰੈਕਟਰਾਂ ਤੇ ਲੋਨ ਹੋਊਗਾ।
ਠੀਕ ਹੈ। ਕਿੰਨੇ ਪਰਸੈਂਟ ਤੇ ਕਰਾ ਦਿੰਦੇ ਹੋ?
ਲੋਨ ਆਪਾਂ ਮੰਨ ਕੇ ਚੱਲੋ ਬਾਈ, ਜੇ ਤਾਂ ਕੋਈ ਕਿਸੇ ਦੇ ਨਾਲ ਜ਼ਮੀਨ ਹੈਗੀ ਆ, ਠੀਕ ਹੈ, ਉਹਦਾ ਤਾਂ ਲੋਨ ਪੂਰਾ ਹੀ ਵਧੀਆ ਹੋ ਜਾਂਦਾ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਜੇ ਕਿਸੇ ਨੇ ਮੰਨ ਲਓ ਕਿਸੇ ਕੋਲ ਜ਼ਮੀਨ ਨਹੀਂ ਹੈਗੀ, ਤੇ ਹੋ ਸਕਦਾ ਆਪਾਂ ਉਹਦਾ ਵੀ ਲੋਨ ਕਰਾ ਕੇ ਦਿੰਨੇ ਆ।
ਹਾਂਜੀ, ਠੀਕ ਹੈ ਜੀ,
ਹਾਂਜੀ, ਜਿੱਥੋਂ ਤੱਕ ਆਪਣਾ ਫੌ ਪੈਂਦਾ ਉਹਦਾ ਲੋਨ ਕਰਾ ਕੇ ਦਿੰਨੇ ਆ। ਹਾਂਜੀ, ਜੇ ਬਾਈ ਨੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਜਿਹਦੇ ਕੋਲ ਜ਼ਮੀਨ ਹੈ ਨਹੀਂ, ਘੱਟ ਤੋਂ ਘੱਟ ਵੀ 1.25 ਲੱਖ ਰੁਪਇਆ ਡਾਊਨ ਪੇਮੈਂਟ ਕਰਨੀ ਪਊ ਆਪਾਂ ਨੂੰ, ਉਹਦਾ ਆਪਾਂ ਲੋਨ ਕਰਾ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ।
ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ, ਇਹਦੇ ਬਾਰੇ ਦੱਸ, 3700 ਬਾਰੇ।
ਹਾਂਜੀ, ਇਹ ਬਾਈ 3600 ਆ ਟਰੈਕਟਰ, ਨਿਊ ਹਾਲੈਂਡ ਆ, 2007 ਮਾਡਲ ਹੈ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਡਬਲ ਕਲੱਚ ਟਰੈਕਟਰ ਹੈ, 6 ਝੀਰੀ ਹੈ, ਸਾਈਡ ਗੇਅਰ ਆ ਬਾਈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਮੂਹਰਲੇ ਟਾਇਰ ਹੈਗੇ ਬਾਈ ਇਹਦੇ 60-65 ਪੈਸੇ ਪੱਕੇ MRF ਦੇ, ਮਗਰਲੇ ਟਾਇਰਾਂ ਤੇ ਰਬੜ ਚੜੀ ਹੋਈ ਹੈ, ਵਧੀਆ ਰਬੜ ਚੜੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਤੇ ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈ।
ਇੰਜਨ ਗੇਅਰ ਦਾ ਓਕੇ ਹੈ।
ਹਾਂਜੀ ਬਾਈ।
ਠੀਕ ਹੈ।
ਇਹਦਾ ਬਾਈ ਜੀ 2,10,000 ਰੁਪਏ ਡਿਮਾਂਡ ਹੈ ਇਹਦੀ।
2,10,000।
ਹਾਂਜੀ ਬਾਈ।
ਤੇ ਹੈਪੀ, ਦੇਣ ਨਾਲ ਲੈਣ ਵਾਲੀ ਦੱਸ ਦੇ ਬਸ।
ਦੇਣਾ ਬਾਈ ਇਹਦਾ ਇੱਕੋ ਰੇਟ ਆ, ਅਸੀਂ ਪਿਛਲੀ ਵੀਡੀਓ ਦੇ ਵਿੱਚ ਅਸੀਂ ਪਾਈ ਸੀਗੀ, ਠੀਕ ਹੈ, ਵਾਰੀ ਵਾਰੀ ਗਲਤ ਰੇਟ ਨਹੀਂ ਕਰਨੇ ਚਾਹੀਦੇ।
ਹਾਂਜੀ
ਇਹਦਾ ਆਪਾਂ ਫਿਕਸ ਰੇਟ ਬੋਲਿਆ ਸੀ ਇਹ ਟਰੈਕਟਰ ਦਾ 1,70,000 ਰੁਪਇਆ।
ਹਾਂਜੀ, 1,70,000।
ਹਾਂਜੀ, ਤੇ 1,70,000 ਦੀ ਦੇਣਾ।
1,70,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਬਾਈ।
ਮੋਟਰਸਾਈਕਲ ਦੇ ਬੁਲਟ ਦੇ ਮੁੱਲ 'ਚ ਯਾਰ ਟਰੈਕਟਰ ਹੈ ਅੱਜ ਜੇ ਗੱਲ ਕਰੀਏ। ਮੂਹਰੇ ਆ ਗਿਆ 60 ਫਾਰਮ। ਬਾਈ ਦੱਸੀ ਇਹਦੇ ਬਾਰੇ ਹੈਪੀ।
ਇਹ ਬਾਈ ਜੀ ਹੈਗਾ 2009 ਮਾਡਲ, ਡਬਲ ਕਲੱਚ ਹੈ ਵੀ ਟਰੈਕਟਰ, ਹਰਿਆਣਾ ਨੰਬਰ ਹੈ, ਚਿੱਪ ਵਾਲੀ ਕਾਪੀ ਹੈ ਬਾਈ ਇਹਦੀ।
ਹਾਂਜੀ ਹਾਂਜੀ, ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, 2,65,000 ਰੁਪਏ ਦੀ ਆਪਾਂ ਡਿਮਾਂਡ ਕਰਦੇ ਹਾਂ, ਤੇ ਇਹ ਟਰੈਕਟਰ ਆਪਾਂ ਦੇ ਦੇਂਗੇ ਬਾਈ ਜੀ 2,40,000 ਰੁਪਏ ਦਾ।
ਹਾਂਜੀ,
ਹਾਂ, ਟਾਇਰ ਟਰੈਕਟਰ ਦੇ ਹੈਗਾ ਬਾਈ, ਟਾਇਰਾਂ ਵਾਲੀ ਨਿਗਾਹ ਮਰਵਾ ਦੇ, ਟਾਇਰ ਹੈਗਾ ਟਰੈਕਟਰ ਦੇ 70-75 ਪੈਸੇ।
2,40,000 ਦਾ। 70-75 ਪੈਸੇ।
ਹਾਂਜੀ, ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ, ਸਰਵਿਸ ਫੁੱਲ ਹੋਈ ਹੋਈ ਹੈ ਟਰੈਕਟਰ ਦੀ।
ਟਾਇਰ ਸਰਵਿਸ ਹੋਈ ਹੋਈ ਹੈ, ਸਰਵਿਸ ਫੁੱਲ ਹੋਈ ਹੋਈ ਹੈ ਮਿੱਤਰੋ।
ਹਾਂਜੀ ਬਾਈ।
ਟਰੈਕਟਰ ਚੈੱਕ ਕਰ ਸਕਦੇ ਹੋ। ਰੰਗ ਪੇਂਟ ਹੈਗਾ ਮਾੜਾ ਮੋਟਾ?
ਰੰਗ ਪੇਂਟ ਬਾਈ ਮਾੜੀ ਮੋਟੀ ਹਲਕੀ ਟੱਚਿੰਗ ਹੈਗੀ ਆ, ਮਰਗਾੜ ਇਹਦੇ ਮੰਨ ਲਓ ਰੰਗ ਹੋਏ ਹੋਏ ਟਰੈਕਟਰ ਦੇ।
ਠੀਕ ਹੈ ਜੀ।
ਹਾਂ, ਹੈ ਰੀਜਨਲ ਵਾਲਾ ਮਰਗਾੜ ਨਾਲ ਦੇ ਆ।
ਮਗਰਾਟ ਹੋ ਗਏ, ਬੈਟਰੀ ਬਕਸਾ ਹੋ ਗਿਆ, ਬੰਪਰ ਹੋ ਗਿਆ ਤੇ ਆਹ ਟਾਇਰਾਂ ਵਾਲੇ ਹੋ ਗਏ ਹਨਾ।
ਹਾਂਜੀ, ਜਿਵੇਂ ਆ ਬੈਟਰੀ ਬਾਕਸ ਬੰਪਰ ਹੋ ਗਿਆ। ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ ਬਾਈ।
ਠੀਕ ਹੈ, ਇਹ ਚੀਜ਼ਾਂ ਭਾਈ ਰੰਗ ਪੇਂਟ ਹੋਈਆਂ ਨੇ। ਬਾਕੀ ਜੇ ਸੋਹ ਦੀ ਗੱਲ ਕਰੀਏ, ਸੋਹ ਦਾ ਇੰਜਨ ਦਾ ਬਾਈ ਕਹਿੰਦਾ ਜਮਾ ਇੱਕ ਨੰਬਰ ਹੈ।
ਹਾਂ ਹਾਂ, ਬਾਕੀ ਟਰੈਕਟਰ ਸਾਰ ਜੈਨੂਅਨ ਆ। ਹਾਂਜੀ ਬਾਈ।
ਤੇ ਮੂਹਰੇ ਆ ਗਿਆ 855 4 ਸਟਾਰ ਰਿਵਰਸ PTO। ਦੱਸੀ ਬਾਈ ਇਹਦੇ ਬਾਰੇ।
ਇਹ ਬਾਈ ਜੀ 2012 ਮਾਡਲ ਹੈ।
ਹਾਂਜੀ,
ਠੀਕ ਹੈ ਜੀ, ਟਾਇਰ ਹੈਗਾ ਟਰੈਕਟਰ ਦੇ ਬਾਈ ਚਾਰੇ ਟਾਇਰ ਹੀ ਇਹਦੇ 80 ਪੈਸੇ ਟਾਇਰ ਆ ਟਰੈਕਟਰ ਦੇ।
ਚਾਰੇ ਟਾਇਰ 80 ਪੈਸੇ,
ਹਾਂ, ਇਹਦੀ NOC ਮਿਲ ਜੂ, ਲੋਨ ਵੀ ਹੋ ਜੂ ਇਹ ਤੇ।
ਲੋਨ ਵੀ ਹੋ ਜੂ।
ਹਾਂਜੀ ਬਾਈ।
ਠੀਕ ਹੈ। ਇੰਜਨ ਗੇਅਰ ਦਾ ਕਿਵੇਂ ਠੋਕਰ ਦਿੰਦਾ?
ਇੰਜਨ ਗੇਅਰ ਦਾ ਬਾਈ ਜਮਾ ਇੱਕ ਨੰਬਰ ਟਰੈਕਟਰ ਆ।
ਇੰਜਨ ਗੇਅਰ ਦਾ ਇੱਕ ਨੰਬਰ ਹੈ ਬਾਈ।
ਹਾਂ, ਕੋਈ ਭਾਵੇਂ ਬੰਦਾ ਆਪਣੇ ਯਾਰ ਜਿੰਨੇ ਵੀ ਟਰੈਕਟਰ ਆ, ਆਪਾਂ ਬੰਦਾ ਜੇ ਕੋਈ ਘਰੇ ਆਉਂਦਾ ਆਪਣੇ ਕੋਲ, ਠੀਕ ਹੈ, ਚਲੋ ਮੰਡੀ ਤੇ ਤਾਂ ਉੱਥੇ ਆਪਣੇ ਕੋਲੇ ਸੰਦ ਨਹੀਂ ਹੁੰਦੇ, ਤੇ ਜੇ ਆਪਣੇ ਕੋਲ ਘਰੇ ਆਉਂਦਾ ਆਪਾਂ ਬਹਾ ਕੇ ਚੈੱਕ ਕਰਾ ਕੇ ਤੋਰਾਂਗੇ ਟਰੈਕਟਰ।
ਹਾਂਜੀ ਹਾਂਜੀ, ਬਾਹ ਕੇ ਚੈੱਕ।
ਹਾਂਜੀ ਬਾਈ।
ਠੀਕ ਹੈ। ਬਾਈਆਂ ਨੇ ਲਓ ਵੀ ਮਿੱਤਰੋ ਕਨਾਲਾਂ, ਦੋ ਕਨਾਲਾਂ ਬੇਲੀਆਂ ਛੱਡ ਰੱਖੀਆਂ ਨੇ। ਕਹਿੰਦੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਟਰੈਕਟਰ ਫੇਰ ਜਾਓ। ਕਿਉਂ ਹੈਪੀ, ਗੱਲ ਸਹੀ ਹੈ?
ਹਾਂਜੀ ਸਹੀ ਹੈ ਬਾਈ, ਜਮਾ ਸਹੀ ਹੈ। ਅਗਲੇ ਨੇ ਪੈਸੇ ਲਾਉਣੇ ਆ, ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਤਸੱਲੀ ਕਰਕੇ ਜਾਓ, ਜਿਹੋ ਜਿਹਾ ਤੇਲ ਮੱਚੂ ਉਹ ਜਿਹਾ।
ਉਹ ਬਾਈ ਸਾਡਾ ਹੋਊ, ਭਾਵੇਂ 10 ਲੀਟਰ ਮਚਾ ਦੇ ਅਗਲੇ, ਭਾਵੇਂ 20 ਲੀਟਰ ਮਚਾ ਦੇ, ਉਹ ਸਾਡਾ ਹੋਊ ਤੇਲ।
ਠੀਕ ਹੈ, ਚਾਹੇ 20 ਮਚਾਓ ਚਾਹੇ 10 ਮਚਾਓ, ਬਾਈਆਂ ਦਾ ਇਹ ਮਾਡਲ।
ਹਾਂਜੀ। ਇਹ ਬਾਈ 2012 ਮਾਡਲ ਆ, ਤੇਲ ਬ੍ਰੇਕਾਂ ਰਿਵਰਸ ਪੀਟੂ ਆ। ਠੀਕ ਹੈ ਜੀ, 4 ਸਟਾਰ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ
ਇਹਦਾ ਬਾਈ ਆਪਾਂ 4,15,000 ਰੁਪਏ ਡਿਮਾਂਡ ਕਰਦੇ ਹਾਂ।
ਹਾਂਜੀ,
ਠੀਕ ਹੈ ਜੀ, ਇਹ ਬਾਈ ਆਪਾਂ ਟਰੈਕਟਰ ਦੇ ਦਿਆਂਗੇ 3,90,000 ਦਾ।
390 ਦਾ, 3,90,000 ਦਾ ਮਿੱਤਰੋ ਇਹ 855 ਬਣੂ।
ਹਾਂਜੀ ਬਾਈ,
ਛਤਰੀ ਮਿਲੂ, NOC ਮਿਲ ਜੂ।
ਨਾਲ NOC ਦੇ ਦਿਆਂਗੇ ਬਈ ਇਹਦੇ। ਹਾਂਜੀ ਬਾਈ।
ਤੇ ਛਤਰੀ ਮਿਲੂ,
ਛਤਰੀ ਮਿਲੂ, ਹਾਂ, ਹੁੱਡ ਦੇਵਾਂਗੇ ਬਾਈ ਕੱਪੜੇ ਵਾਲਾ।
ਹੁੱਡ ਮਿਲੂਗੀ ਕੱਪੜੇ ਵਾਲੀ ਬਾਈ।
ਹਾਂਜੀ ਬਾਈ।
ਤੇ ਮੂਹਰੇ ਆ ਗਿਆ 3730 ਪਲੱਸ ਵਾਲਾ, ਇਹਦੇ ਬਾਰੇ ਦੱਸੀ ਬਾਈ।
ਹਾਂਜੀ ਬਾਈ। ਇਹ ਬਾਈ ਜੀ 2012 ਮਾਡਲ, ਠੀਕ ਹੈ ਜੀ, 55 HP ਦੇ ਵਿੱਚ ਹੈ, ਟਾਇਰ ਚਾਰੇ ਨਵੇਂ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਕਨੋਪੀ ਡੈਕ ਵਗੈਰਾ ਸਾਰਾ ਕੁਝ ਆਪਾਂ ਆਪ ਲਵਾਇਆ ਇਹਦੇ, ਵਧੀਆ ਚੱਲਦਾ, ਕੋਈ ਐ ਨਹੀਂ ਹੈਗਾ ਵੀ 3500 4000 ਵਾਲੀ ਪੇਟੀ ਧਰਾ ਦਿੰਦੇ ਵਿੱਚ ਸ਼ੋਅ ਦੇ ਮਾਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਵਧੀਆ ਚੱਲਦੀ ਹੈ। ਤੇ ਬਾਈ ਇਹਦੀ ਵੀ NOC ਮਿਲ ਜੂਗੀ।
ਇਹਦੀ ਵੀ NOC ਮਿਲ ਜੂ।
ਹਾਂਜੀ, ਇਹ 'ਤੇ ਵੀ ਲੋਨ ਹੋ ਜੂਗਾ। ਇਹ 'ਤੇ ਜੇ ਤਾਂ ਕੋਈ ਜ਼ਮੀਨ ਵਾਲਾ ਬੰਦਾ ਆਉਂਦਾ ਆਪਣੇ ਕੋਲ, ਜਿਹਦੇ ਨਾਲ ਵਾਹਣ ਹੈ, ਜ਼ਮੀਨ ਹੈਗੀ ਹੈ 2-4 ਕਿੱਲੇ ਜਿੰਨੇ ਵੀ ਹੈ, ਠੀਕ ਹੈ, ਉਹਦਾ ਆਪਾਂ ਕਰਾ ਦਾਂਗੇ 3.5 ਲੱਖ ਦਾ ਲੋਨ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਜਿਹਦੇ ਨਾਲ ਜ਼ਮੀਨ ਨਹੀਂ ਹੈਗੀ ਉਹਦਾ ਲੋਨ ਆਪਾਂ ਕਰਾ ਦਾਂਗੇ 2.5 ਤੋਂ 2.75 ਦੇ ਵਿੱਚ ਵਿੱਚ।
ਹਾਂਜੀ, 2.5 ਤੋਂ 2.75 ਦੇ ਵਿੱਚ।
ਹਾਂਜੀ ਬਾਈ।
ਠੀਕ ਹੈ। 12 ਮਾਡਲ, 55 HP ਚ ਆ ਗਿਆ
12 ਮਾਡਲ, 55 HP ਤੇ 3 ਸਪੀਡ ਡਬਲ ਡਿਸਟ੍ਰੀਬਿਊਟਰ।
ਤੇ ਰੇਟ?
ਰੇਟ ਬਾਈ ਇਹਦਾ 4,90,000 ਡਿਮਾਂਡ ਕਰਦੇ ਆਪਾਂ।
ਹਾਂਜੀ, ਦੇਣਾ ਕਿੰਨੇ ਦਾ?
ਠੀਕ ਹੈ ਜੀ, ਦੇਣਾ ਬਾਈ ਹੈਗਾ ਰੇਟ ਆਪਾਂ ਦਾ ਇੱਕੋ ਰੇਟ ਆ ਲਾਸਟ।
ਹਾਂਜੀ,
ਠੀਕ ਹੈ ਜੀ, 4,60,000 ਦਾ ਰੇਟ ਦੇ ਦਾਂਗੇ।
4,60,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਸ਼ਿੰਗਾਰਿਆ ਹੋਇਆ, ਮੂਹਰੇ ਵੱਡੀਆਂ ਲਾਈਟਾਂ ਵਗੈਰਾ ਬੰਪਰ ਤੇ ਲੱਗੀਆਂ ਹੋਈਆਂ ਨੇ।
ਹਾਂਜੀ ਬਾਈ।
ਚੰਗਾ ਟਰੈਕਟਰ ਹੈ ਯਾਨੀ ਕਿ। ਮੂਹਰੇ ਫੇਰ 3730 ਆ ਗਿਆ, ਨਿਊ ਹਾਲੈਂਡ ਪਲੱਸ ਵਾਲਾ। ਬਾਈ ਦੱਸੀ, ਪੰਜਾਬ ਨੰਬਰ ਹੈ।
ਇਹ ਬਾਈ ਆ ਗਿਆ 2009 ਮਾਡਲ ਟਰੈਕਟਰ।
ਹਾਂਜੀ,
ਇਹ ਹੈਗਾ ਪਲੱਸ ਵਾਲਾ 55 HP ਦੇ ਵਿੱਚ, 3 ਸਪੀਡ ਆ, ਠੀਕ ਹੈ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਬਾਈ ਜੀ ਹੈਗਾ ਬਿਨਾਂ ਟਰਬੋ ਤੋਂ।
ਅੱਛਾ ਜੀ।
ਹਾਂ, 55 HP ਦੇ ਵਿੱਚ। ਜਿਹੜਾ ਆਪਾਂ ਪਹਿਲਾਂ ਦਿਖਾਇਆ ਉਹ ਹੈਗਾ ਟਰਬੋ ਵਾਲਾ 55 HP ਤੇ, ਇਹ ਬਿਨਾਂ ਟਰਬੋ ਵਾਲਾ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਇਹਦਾ ਪੰਜਾਬ ਨੰਬਰ ਆ ਬਾਈ, ਚਿੱਪ ਵਾਲੀ ਕਾਪੀ ਆ।
ਹਾਂਜੀ,
ਟਾਇਰ ਹੈਗੇ ਇਹਦੇ 70 75 ਪੈਸੇ ਚਾਰੇ।
ਠੀਕ ਹੈ ਜੀ,
ਠੀਕ ਹੈ ਜੀ। ਟਰੈਕਟਰ ਇਹ ਵੀ ਬਾਈ ਸਾਰੇ ਓਰੀਜਨਲ ਆ ਤਕਰੀਬਨ। ਠੀਕ ਹੈ, ਕੱਲੀ ਮਰਗਾੜਾਂ ਆਦੀ ਰਿੰਬਾਂ ਦੀ ਥੋੜੀ ਬਹੁਤੀ ਟਚਿੰਗ ਹੋਈ ਹੈ ਇਹਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇੰਜਨ ਗੇਅਰ ਦਾ ਪੂਰਾ ਓਕੇ ਆ ਬਾਈ ਟਰੈਕਟਰ ਇਹ।
ਇੰਜਨ ਗੇਅਰ ਦਾ ਓਕੇ ਆ ਬਾਈ ਟਰੈਕਟਰ। ਟਰੈਕਟਰ ਚੈੱਕ ਕਰ ਸਕਦੇ ਹੋ, ਮਾਡਲ ਤੇ ਰੇਟ।
ਹਾਂ, ਇਹਦਾ ਬਾਈ ਰੇਟ ਹੈਗਾ 4,30,000 ਰੁਪਏ।
ਠੀਕ ਹੈ,
4,30,000 ਰੇਟ ਆ, ਠੀਕ ਹੈ ਜੀ। ਟੌਪ ਵਾਲਾ ਮਾਡਲ ਟਰੈਕਟਰ ਆ ਇਹ ਬਾਈ, ਆਪਾਂ ਟਰੈਕਟਰ ਦੇ ਦਾਂਗੇ 4,05,000 ਦਾ।
4-5 ਦਾ।
ਹਾਂਜੀ,
ਹੈਪੀ ਮੇਰੀ ਗੱਲ ਸੁਣਾ, ਇਹ ਚ ਬੋਲ ਪਾ ਕੁਛ ਯਾਰ, ਇਹਨੂੰ ਕਹਿੰਦੇ ਆ ਮਾੜਾ ਮੋਟਾ ਕਰ ਵੇਚਣਾ ਆਪਾਂ ਪੂਰੇ 4 ਦੇ ਹੀ ਵੇਚਿਆ ਯਾਰ।
ਬੋਲੋ ਬਾਈ। ਕਰਦੇ ਕਰਦੇ, ਹਾਂ ਕਰਦੇ, ਕੋਈ ਗੱਲ ਨਹੀਂ, ਦੇ ਦਾਂਗੇ ਬਾਈ, ਕੋਈ ਗੱਲ ਨਹੀਂ।
4 ਲੱਖ ਦਾ ਲੈ ਜਿਓ ਮਿੱਤਰੋ। ਮੂਹਰੇ ਆ ਗਿਆ 3730 ਸੁਪਰ।
ਸੁਪਰ ਪਲੱਸ ਬਾਈ, ਮੈਕੋ ਪੰਪ ਦੇ ਵਿੱਚ ਹੈ ਟਰੈਕਟਰ।
ਹਾਂਜੀ,
ਇਹ ਹੈਗਾ 2021 ਮਾਡਲ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਮਾਨਸਾ ਦਾ ਨੰਬਰ ਹੈ, ਫਸਟ ਪਾਰਟੀ ਹੈ, ਠੀਕ ਹੈ ਜੀ। ਤੇ ਇਹ ਟਰੈਕਟਰ ਦੇ ਟਾਇਰ ਬਾਈ ਆਪਾਂ ਨਾਲ ਦੇ ਸੀਗੇ ਟਾਇਰ ਇਹਦੇ ਟਰੈਕਟਰ ਦੇ 60 ਕੁ ਪਏ ਸੀ, ਆਪਾਂ ਲਾਹ ਕੇ ਬਾਈ ਦੁਬਾਰੇ ਨਵੇਂ ਚੜਾਤੇ ਚਾਰੇ ਇਹਦੇ ਟਾਇਰ।
ਠੀਕ ਹੈ ਜੀ।
ਹਾਂ, ਨਵੇਂ ਚੜਾਤੇ।
ਨਵੇਂ ਚੜਾਤੇ। ਠੀਕ ਹੈ, ਘੋੜਾ ਬੰਪਰ ਲੱਗਿਆ ਹੋਇਆ, ਅਲੱਗ ਤੋਂ ਕਲੱਚ ਵਾਲਾ ਆ ਗਿਆ, ਡਬਲ ਡਿਸਟ੍ਰੀਬਿਊਟਰ ਚ, ਕੰਪੈਸਿਟੀ ਜੈਕ ਵਾਲਾ।
ਹਾਂਜੀ, ਘੋੜਾ ਬੰਪਰ। ਹਾਂਜੀ ਹਾਂਜੀ, ਹਾਂ ਹਾਂ, ਜੂਜੀ ਗੇਅਰ ਦੇ ਵਿੱਚ। ਹਾਂਜੀ, ਕਪੈਸਿਟੀ ਜੈਕ ਵਾਲਾ ਆ ਗਿਆ।
ਠੀਕ ਹੈ। ਤੇ ਇੰਜਨ ਗੇਅਰ ਦਾ
ਇੰਜਨ ਗੇਅਰ ਦਾ ਨਵਾਂ ਬਾਈ, ਨਵਾਂ ਟਰੈਕਟਰ ਦਾ 21 ਮਾਡਲ ਟਰੈਕਟਰ ਆ।
21 ਮਾਡਲ ਹੈ, ਬਿਲਕੁਲ ਨਵਾਂ, ਇਹ ਤਾਂ ਚੱਲੀ ਥੋੜਾ ਹੋਣਾ।
ਹਾਂ, ਇਹਦੇ ਵਿੱਚ ਤਾਂ ਹਾਂ ਇਹਦਾ ਚੱਲੇ ਹੀ ਥੋੜਾ ਬਾਈ।
ਠੀਕ ਹੈ। ਤੇ ਹੁਣ ਦੱਸੀ ਕਿਰਾ ਇਹਦਾ ਰੇਟ ਦੱਸੀ ਕਿਰਾ।
ਰੇਟ ਬਾਈ ਇਹਦਾ ਆਪਾਂ ਡਿਮਾਂਡ ਕਰਦੇ ਹਾਂ 6,80,000।
ਅੱਛਾ, ਤੇ ਦੇਣਾ ਕਿੰਨੇ ਦਾ?
ਦੇ ਦਾਂਗੇ ਬਾਈ ਟਰੈਕਟਰ ਆਪਾਂ ਇਹ 6.5 ਲੱਖ ਦਾ ਟਰੈਕਟਰ ਦੇ ਦਾਂਗੇ।
ਸਹੀ ਦੱਸ ਦੇ।
ਯਾਰ 640 ਦਾ ਟਰੈਕਟਰ ਦੇ ਦਾਂਗੇ ਜੇ ਤੇਰੀ ਕੋਈ ਵੀਡੀਓ ਦੇਖ ਕੇ ਆ ਗਿਆ।
6,40,000 ਦਾ ਮਿੱਤਰੋ ਬਣੂ, ਆਪਾਂ ਨੂੰ ਬੋਲਣ ਦੀ ਲੋੜ ਨਹੀਂ ਪਈ। 6,40,000 ਦਾ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਕਹਿ ਸਕਦੇ ਆਪਾਂ ਇਹਨੂੰ। ਮੂਹਰੇ ਆ ਗਿਆ 750 ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ ਆ ਗਿਆ ਸਿਕੰਦਰ ਬਾਈ 2017 ਮਾਡਲ, ਠੀਕ ਹੈ ਜੀ।
ਠੀਕ ਹੈ ਜੀ,
ਟਾਇਰਾਂ ਦੀ ਗੱਲ ਕਰ ਲਈਏ, ਮੂਹਰਲੇ ਟਾਇਰ ਤਾਂ ਨਵੇਂ ਹੀ ਆ ਇਹਦੇ, ਮਗਰਲੇ ਟਾਇਰ ਹੈਗਾ 16 ਵਾਲੇ ਟਾਇਰਾਂ ਦੇ ਵਿੱਚ ਬਾਈ ਟਰੈਕਟਰ ਆ ਇਹ।
ਠੀਕ ਹੈ ਜੀ, ਠੀਕ ਹੈ ਜੀ,
ਵੇਟ ਬੂਟ ਲੱਗਿਆ, ਠੀਕ ਹੈ। ਇਹਦੇ ਟਾਇਰ ਪਿਛਲੇ ਹੈਗੇ 70 75 ਪੈਸੇ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਇਹ ਸੋਨਾਲੀਕਾ 50 ਜਿਹੜਾ 14 ਦੇ ਟਾਇਰਾਂ 'ਚ ਵੀ ਆਇਆ, ਇਹ ਬਾਈ 16 ਦੇ ਟਾਇਰਾਂ ਵਾਲਾ ਓਰੀਜਨਲ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਚ।
ਡਬਲ ਡਿਸਟ੍ਰੀਬਿਊਟਰ ਆ। ਹਾਂਜੀ
ਠੀਕ ਹੈ, ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਸਾਈਡ ਗੇਅਰ ਆ ਗਿਆ ਮਿੱਤਰੋ, ਤੇ ਪਾਵਰ ਪਲੱਸ, ਤੇਲ ਬ੍ਰੇਕਾਂ, Reverse PTO tractor ਹੈ।
ਹਾਂਜੀ, ਪਾਵਰ ਪਲੱਸ, ਤੇਲ ਬ੍ਰੇਕਾਂ, ਰਿਵਰਸ ਪੀਟੀਓ, reverse PTO tractor.
ਤੇ ਇਹ ਤੇ ਵੀ ਹੋ ਜੂ।
ਹਾਂਜੀ, NOC ਇਹਦੀ ਮਿਲ ਜੂ, ਲੋਨ ਇਹ ਤੇ ਹੋ ਜੂਗਾ ਬਾਈ। ਹਾਂਜੀ, ਮਾਡਲ 2017 ਮਾਡਲ ਆ ਬਾਈ।
ਮਾਡਲ ਤੇ ਰੇਟ? ਹਾਂ,
ਰੇਟ ਇਹਦਾ ਹੈਗਾ ਗਾ ਬਾਈ ਜੀ 4,70,000 ਰੁਪਇਆ।
ਦੇਣਾ ਕਿੰਨੇ ਦਾ?
ਇਹ ਟਰੈਕਟਰ ਆਪਾਂ ਦੇ ਦਿਆਂਗੇ ਬਾਈ ਜੀ ਲਾਸਟ 4,45,000 ਦਾ ਟਰੈਕਟਰ ਦੇ ਦਿਆਂਗੇ।
4,40,000 ਦਾ ਲੈ ਜਾਓ ਯਾਰ, ਗੱਲ ਮੁੱਕੀ।
ਹਾਂਜੀ ਬਾਈ,
4,40,000 ਦਾ ਬਣੂਗਾ।
ਤੇ ਮੂਹਰੇ ਆ ਗਿਆ 60 ਦਾ ਸੋਨਾਲੀਕਾ।
ਹਾਂ, ਇਹ ਬਾਈ 2017 ਮਾਡਲ ਆ ਗਿਆ।
ਦੱਸੀ ਬਾਈ ਇਹਦੇ ਬਾਰੇ। ਹਾਂਜੀ।
ਠੀਕ ਹੈ, ਇਹਦੇ ਵੀ ਚੌਕੜਾ ਨਵਾਂ ਜਮਾ, ਰਿਵਰਸ PTO, ਤੇਲ ਬ੍ਰੇਕਾਂ, ਇਹ ਵੀ ਟੌਪ ਮਾਡਲ ਟਰੈਕਟਰ ਆ, ਪਾਵਰ ਸਟੀਅਰਿੰਗ, 4 ਸਿਲੰਡਰ ਆ ਬਾਈ ਇਹ।
ਹਾਂਜੀ, 4 ਸਿਲੰਡਰ ਹੈ।
ਹਾਂਜੀ ਬਾਈ, 60 HP ਦਾ ਟਰੈਕਟਰ ਹੈ ਇਹ।
ਠੀਕ ਹੈ ਜੀ, 60 HP ਦਾ ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਹਾਂਜੀ ਹਾਂ, ਇਹ ਸਿੰਗਲ ਡਿਸਟ੍ਰੀਬਿਊਟਰ ਹੈ ਬਾਈ, ਸਿੰਗਲ ਆ ਜੀ।
ਨਹੀਂ, ਸਿੰਗਲ ਹੈ, ਸਿੰਗਲ ਡਿਸਟ੍ਰੀਬਿਊਟਰ ਚ ਹੈ।
ਹਾਂ ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ। ਤੇ ਇੰਜਨ ਗੇਅਰ ਦਾ,
ਇੰਜਨ ਗੇਅਰ ਦਾ ਨਵਾਂ ਬਾਈ ਜਮਾ, ਮੁਗਲ ਆਇਲ ਸਰਵਿਸ ਤੱਕ ਵੀ ਕਰਾਉਣ ਦੀ ਬੰਦੇ ਨੂੰ ਲੋੜ ਨਹੀਂ।
ਰੰਗ ਪੇਂਟ ਦਾ
ਰੰਗ ਪੇਂਟ ਦਾ ਸਾਰਾ ਟਰੈਕਟਰ ਓਰੀਜਨਲ ਆ ਬਾਈ ਇਹ।
ਸਾਰਾ ਓਰੀਜਨਲ।
ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਟਰੈਕਟਰ ਚੰਗਾ ਮਿੱਤਰੋ। ਮਾਡਲ ਤੇ ਰੇਟ?
ਮਾਡਲ ਜੀ ਹੈਗਾ 2015, ਰੇਟ ਇਹਦਾ ਮੰਗਦੇ ਆਪਾਂ 4,55,000।
ਹਾਂਜੀ,
ਠੀਕ ਆ, ਜੇ ਤੇਰੀ ਕੋਈ ਵੀਡੀਓ ਦੇਖ ਕੇ ਆਉਂਦਾ, ਊਂ ਤਾਂ ਆਪਾਂ ਵੇਚਣਾ ਸੀ ਇਹ 4.25 ਲੱਖ ਦਾ, ਠੀਕ ਆ, 4,15,000 ਦਾ ਦੇ ਦਾਂਗੇ।
ਹਾਂ ਹਾਂ, 5 ਤਾਂ ਰੱਖੀ ਰੱਖੇਂਗੇ ਉੱਤੇ
ਹਾਂ, 4 ਲੱਖ ਹੋਰ ਵੀ ਛੋਟ ਕਰ ਦਿਆਂਗੇ ਯਾਰ, ਤੂੰ ਬੋਲ ਦੇ।
ਯਾਰ। ਪੂਰੇ ਕਿੰਨੇ ਦਾ ਕਿਹਾ?
4.15 ਦਾ।
4.15। ਪੂਰੇ 4.10 ਦਾ ਲੈ ਜਾਓ ਯਾਰ, ਪੁੱਛਿਓ ਵੀ ਨਾ ਬਾਈ ਨੂੰ। ਤੇ ਇਹਦੇ ਉੱਤੇ ਦੱਸੀ ਮੇਰਾ।
ਇਹ ਆ ਗਿਆ 2010 ਬਾਈ, 2010 ਮਾਡਲ, ਇਹ ਵੀ 4 ਸਿਲੰਡਰ ਹੈ ਬਾਈ, ਸਾਦਾ ਸਟੀਅਰਿੰਗ ਹੈ।
ਹਾਂਜੀ, 4 ਸਿਲੰਡਰ।
ਠੀਕ ਹੈ, ਜੇ ਕਿਸੇ ਭਰਾ ਨੇ ਵੱਡਾ ਟਰੈਕਟਰ ਲੈਣਾ ਹੋਵੇ, ਥੋੜੇ ਪੈਸੇ ਲਾਉਣੇ ਹੋਣ, ਠੀਕ ਆ, ਇਹ ਟਰੈਕਟਰ ਲਿਜਾ ਸਕਦਾ ਥੋੜੇ ਬਾਣ ਵਾਹੁਣ ਵਾਸਤੇ।
ਠੀਕ ਹੈ ਜੀ। ਹਾਂਜੀ ਹਾਂਜੀ,
ਉਹ ਤਾਂ ਬਾਣ ਤਾਂ ਭਾਵੇਂ ਇਹਦੇ ਨਾਲ ਵੱਧ ਵਾਹ ਲਓ, ਇਹ ਵੀ ਟਰੈਕਟਰ 4 ਸਿਲੰਡਰ ਹੀ ਹੈ।
ਠੀਕ ਹੈ ਜੀ। ਬਾਈ ਕੈਮਰਾਮੈਨ ਮਾੜੀ ਜਿਹੀ ਨਿਗਾਹ ਮਾਰ ਸੋ ਤੇ ਇੱਥੋਂ ਪਤਾ ਲੱਗ ਜਾਂਦਾ ਬਾਈ ਰੰਗ ਪੇਂਟ ਇਹ ਤੇ ਕੀਤਾ ਨਹੀਂ ਕਿਤੇ ਵੀ, ਓਰੀਜਨਲ ਹੈ।
ਸਾਰਾ ਇਹ ਵੀ ਟਰੈਕਟਰ ਬਾਈ ਓਰੀਜਨਲ ਆ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ।
ਹਾਂਜੀ, ਇੰਜਨ ਗੇਅਰ ਦਾ ਵਧੀਆ ਟਰੈਕਟਰ ਆ ਬਾਈ, ਇੰਜਨ ਇਹਦਾ ਟਰੈਕਟਰ ਦਾ ਹੈਗਾ 60-70 ਪੈਸੇ ਇੰਜਨ ਪਿਆ।
ਇੰਜਨ ਗੇਅਰ ਦੀ ਕਿੰਨੀ ਕੁ ਠੋਕਰ ਹੈ? ਠੀਕ ਹੈ, 60-70 ਪੈਸੇ ਇੰਜਨ ਪਿਆ ਹੈ ਬਾਈ।
ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਮਾਡਲ ਤੇ ਰੇਟ।
ਮਾਡਲ ਇਹਦਾ ਜੀ 2010 ਹੈ।
ਹਾਂਜੀ ਹਾਂਜੀ
ਠੀਕ ਹੈ ਜੀ, ਤੇਲ ਬ੍ਰੇਕਾਂ ਆ ਗਈਆਂ ਇਹਦੀਆਂ, ਸਾਈਡ ਗੇਅਰ ਆ ਗਿਆ, ਡਬਲ ਕਲੱਚ ਆ ਗਿਆ।
ਹਾਂਜੀ,
ਮੂਹਰਲੇ ਟਾਇਰ ਬਾਈ ਹੈਗੇ ਇਹਦੇ ਪੱਕੇ 80 ਪੈਸੇ, ਪਿਛਲੇ ਟਾਇਰਾਂ ਤੇ ਬਾਈ ਰਬੜ ਚੜੀ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਰੇਟ ਇਹਦਾ ਆਪਾਂ ਮੰਗਦੇ ਹਾਂ 2,72,000 ਰੁਪਈਆ।
ਅੱਛਾ ਜੀ,
ਇਹ ਆਪਾਂ ਜਮੀ ਜਾਇਜ਼ ਰੇਟ 'ਚ ਟਰੈਕਟਰ ਦੇ ਦਿਆਂਗੇ ਯਾਰ, 2,30,000 ਦਾ ਟਰੈਕਟਰ ਦੇ ਦਿਆਂਗੇ।
ਕਿੰਨੇ ਚ? 2,30,000 ਦਾ।
ਹਾਂ
ਮਿੱਤਰੋ ਤੁਸੀਂ ਕੁਛ ਨਹੀਂ ਕਰਨਾ, ਬਾਈ ਕੋਲੇ ਆ ਜਾਣਾ, 2,25,000 ਦਾ ਲੈ ਜਿਓ। ਉਹਨਾਂ ਬੋਲੀ।
ਠੀਕ ਹੈ ਬਾਈ, ਕੋਈ ਗੱਲ ਨਹੀਂ।
ਮੂਹਰੇ ਆ ਗਿਆ 35 ਦਾ।
ਇਹ ਆ ਗਿਆ 35 ਵਾਲਾ ਬਈ ਸੋਨਾਲੀਕਾ, ਇਹ ਬਾਈ ਹਰਿਆਣਾ ਨੰਬਰ ਹੈ ਵੀ।
ਹਾਂਜੀ, ਇਹਦੇ ਬਾਰੇ ਦੱਸੀ ਜਰਾ। ਹਾਂਜੀ,
ਟਾਇਰਾਂ ਦੀ ਗੱਲ ਕਰ ਲਈਏ, ਮੂਹਰਲੇ ਹੈਗਾ 90 ਪੈਸੇ ਟਾਇਰ, ਮਗਰਲੇ ਹੈਗਾ 70-75 ਪੈਸੇ, ਸਿੰਗਲ ਕਲੱਚ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ।
ਟਰੈਕਟਰ ਸਾਰਾ ਜੈਨੂਅਨ ਹੈ ਵੀ, ਰੰਗ ਪੇਂਟ ਦਾ। ਠੀਕ ਹੈ ਜੀ, ਇੰਜਨ ਗੇਅਰ ਦਾ ਵਧੀਆ ਪੂਰਾ।
ਹਾਂਜੀ,
ਇਹਦਾ ਆਪਾਂ ਰੇਟ ਮੰਗਦੇ ਹਾਂ 2,35,000।
2,35,000।
ਹਾਂਜੀ, ਪੂਰਾ ਪੂਰਾ ਵਧੀਆ ਬਈ, ਓਕੇ ਜਮਾ ਯਾਰ, ਜਮਾ ਮੈਂ ਕਹਿਣਾ ਬਾਹ ਕੇ ਲੈ ਕੇ ਜਾਣਾ ਅੱਗੇ।
ਠੋਕਰ ਪੂਰੀ ਇੰਜਨ ਦੀ, ਭੱਠੇ ਵਾਲਿਆਂ ਨੂੰ ਨਜ਼ਾਰਾ ਦੇ ਦੂ। ਠੀਕ ਹੈ। ਤੇ ਮੰਗਿਆ ਤਾਂ ਤੂੰ 2.35 ਆ, ਦੇਣਾ ਕਿੰਨੇ ਦਾ ਇਹ?
ਹਾਂਜੀ, ਇਹ ਦੇਣਾ ਬਾਈ ਆਪਾਂ ਸਿਕੰਦਰ ਲਾਸਟ ਹੈ ਇਹਦਾ 2,15,000, ਬਾਕੀ ਤੂੰ ਕਰ ਦੇ ਜਿੰਨਾ ਤੇਰਾ ਮਨ ਮੰਨਦਾ ਵੀ ਇੰਨੇ ਕੁ ਦਾ ਦੇ ਦਿਓ।
ਯਾਰ ਕਈ ਵਾਰ ਨਾ ਕੋਈ ਗਰੀਬ ਬੰਦਾ ਆ ਜਾਂਦਾ ਭੱਠੇ ਵਾਲਾ।
ਜਿਵੇਂ ਬਸ ਜੇ ਤੇਰੀ ਵੀਡੀਓ ਦੇਖ ਕੇ ਆਉਂਦਾ, ਠੀਕ ਹੈ, ਤੂੰ ਗੱਲ ਕਰਾਤੀ ਤੇਰੇ ਨਾਲ, ਆਪਾਂ ਜਿਵੇਂ ਤੂੰ ਕਹੇਗਾ ਤੇਰਾ ਆਪਾਂ ਹੱਥ ਮੋੜਦੇ ਨਹੀਂ।
ਹਾਂ,
ਠੀਕ ਹੈ, ਉਹਦੇ ਤੂੰ 36 ਦੀ ਬਕਾਇਆ ਆਪਣਾ, ਜਿੰਨੇ ਦਾ ਤੂੰ ਕਹਿਤਾ ਆਪਾਂ ਓਨੇ ਦਾ ਦੇਤਾ ਸੀ।
ਠੀਕ ਹੈ। ਹਾਂਜੀ, ਠੀਕ ਹੈ।
ਠੀਕ ਹੈ,
ਤੇ ਚੱਲ ਫਿਰ ਇਹ ਵੀ 10 ਦੀ ਕਰਦੇ ਯਾਰ।
ਕਰ ਦਿਆਂਗੇ ਬਈ, ਕੋਈ ਗੱਲ।
2,10,000 ਦਾ ਟਰੈਕਟਰ ਮਿੱਤਰੋ ਇਹ ਲੈ ਜਿਓ। ਹੈਪੀ, ਇਸ ਤੋਂ ਇਲਾਵਾ ਟਰੈਕਟਰ ਹੋਰ ਹੁੰਦੇ ਆ?
ਹਾਂਜੀ ਬਈ, ਟਰੈਕਟਰ ਆਪਣੇ ਕੋਲੇ ਹੁੰਦਾ, ਕੁਛ ਤਿਆਰ ਤੂਰ ਹੋਈ ਜਾਂਦੇ ਟਰੈਕਟਰ, ਠੀਕ ਹੈ, ਕੁਛ ਲੈ ਕੇ ਆਉਣੇ ਆ।
ਹਾਂਜੀ, ਠੀਕ ਹੈ,
ਟਰੈਕਟਰ ਆਪਣੇ ਕੋਲੇ ਹਰ ਵਕਤ 15-18 ਟਰੈਕਟਰ ਹੁੰਦੇ ਆ ਬਾਈ।
ਠੀਕ ਹੈ।
ਹਾਂ, ਵਿੱਚ ਵੀ ਕੱਟ ਲਾਂਗੇ ਬਾਈ ਟਰੈਕਟਰ, ਕਿਹੋ ਜਿਹਾ ਮਰਜ਼ੀ ਟਰੈਕਟਰ ਹੋਵੇ ਵਿੱਚ ਕੱਟ ਲਾਂਗੇ ਆਪਾਂ।
ਤੇ ਵਿੱਚ ਕੱਟ ਲੈਣੇ ਕਹੇ ਜੀ ਹੋਵੇ ਟਰੈਕਟਰ? ਠੀਕ ਹੈ। ਤੇ ਲੋਕੇਸ਼ਨ ਕੀ ਹੈ?
ਹਾਂਜੀ, ਤੇ ਇੱਕ ਬੇਨਤੀ ਆ ਭਰਾਵਾਂ ਨੂੰ ਵੀ ਠੀਕ ਹੈ, ਟਰੈਕਟਰ ਆਪਾਂ ਦਿਖਾਤੇ ਤੇ ਵਿੱਚ ਨਾ ਭਰਾ ਮੰਨ ਲਓ ਵੀ ਫੋਨ ਲਾ ਕੇ ਬਾਈ ਸਾਨੂੰ ਕੱਲੇ ਕੱਲੇ ਟਰੈਕਟਰ ਦੀਆਂ ਫੋਟੋਆਂ ਪਾ ਦੇ।
ਹਾਂਜੀ
ਠੀਕ ਆ, ਵੀ ਫੋਟੋਆਂ ਨਹੀਂ ਬਾਈ ਕੱਲੇ ਕੱਲੇ ਟਰੈਕਟਰ ਦੀਆਂ ਪੈਂਦੀਆਂ, ਠੀਕ ਹੈ, ਆ ਜੋ ਜਿਹੜੀ ਤੁਹਾਨੂੰ ਕੰਡੀਸ਼ਨ ਦੱਸੀ ਆ ਵੀਡੀਓ ਦੇ ਵਿੱਚ, ਉਹੀ ਨਿਕਲੂਗੀ ਆ ਕੇ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਕਾਗਜ਼ਾਂ ਪੱਤਰਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ। ਠੀਕ ਹੈ, ਟਰੈਕਟਰ ਤੁਹਾਨੂੰ ਬਾਹ ਕੇ ਚੈੱਕ ਕਰਾ ਕੇ ਤੋਰਾਂਗੇ ਇੱਥੋਂ।
ਹਾਂਜੀ।
ਠੀਕ ਹੈ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ, ਘਰੇ ਸੱਦਾਂਗੇ ਆਪਾਂ ਅਗਲੇ ਨੂੰ। ਠੀਕ ਹੈ, ਨਹੀਂ ਵਿੱਚ ਬਾਈ ਮੰਡੀ ਤੇ ਤੈਨੂੰ ਪਤਾ ਸਿਰਫ ਅਗਲਾ ਚਲਾ ਕੇ ਦੇਖ ਸਕਦਾ। ਠੀਕ ਹੈ, ਜਦੋਂ ਆਪਣੇ ਘਰੇ ਆ ਗਿਆ, ਆਪਾਂ ਅਗਲੇ ਨੂੰ ਬਹਾ ਕੇ ਤੋਰਾਂਗੇ ਟਰੈਕਟਰ।
ਚਲਾ ਕੇ ਦੇਖ। ਠੀਕ ਹੈ ਜੀ।
ਠੀਕ ਹੈ।
ਬਾਕੀ ਬਾਈ ਤੁਹਾਨੂੰ ਹੁਣ ਪੂਰਾ ਸੌਖਾ ਹੋ ਗਿਆ। ਦੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ, ਤੁਹਾਡੇ ਕੋਲੇ ਘਰੇ ਬੈਠੇ ਬਿਠਾਏ ਇਹ ਵੀਡੀਓ ਪੈ ਜਾਂਦੀ ਹੈ।
ਹਾਂਜੀ ਬਾਈ।
ਬਾਕੀ ਮੈਂ ਰਿਕਵੈਸਟ ਕਰਦਾ ਵਾਂ, ਤਕਰੀਬਨ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ, ਕਿਉਂ ਪਰਿਵਾਰ ਨੂੰ ਵੀ ਟਾਈਮ ਦੇਣਾ ਹੁੰਦਾ ਬੰਦਿਆਂ ਨੇ, 7 ਵਜੇ ਤੱਕ ਤੁਸੀਂ ਫੋਨ ਲਾ ਸਕਦੇ ਹੋ ਨਾ।
ਹਾਂਜੀ।
ਤੇ ਲੋਕੇਸ਼ਨ ਕੀ ਪੈਗੀ?
ਲੋਕੇਸ਼ਨ ਬਾਈ ਆਪਣਾ ਪਿੰਡ ਸਦੋਹਾ, ਠੀਕ ਹੈ, ਤਲਵੰਡੀ ਤੋਂ ਮੌੜ ਰੋਡ ਤੇ ਪਿੰਡ ਆਪਣਾ। ਮੌੜ ਤੋਂ ਹੈਗਾ ਬਾਈ 7 ਕਿਲੋਮੀਟਰ।
ਠੀਕ ਹੈ ਜੀ।
ਤਲਵੰਡੀ ਸਾਬੋ ਤੋਂ ਹੈਗਾ 10 ਕਿਲੋਮੀਟਰ।
ਠੀਕ ਹੈ ਜੀ।
ਠੀਕ ਹੈ ਜੀ, ਤੇ ਜੇ ਇਧਰੋਂ ਮਾਨਸਾ ਤੋਂ ਆਉਣਾ, ਮਾਨਸਾ ਤੋਂ 25 ਕਿਲੋਮੀਟਰ ਪੈ ਜਾਂਦਾ ਤੇ ਬਠਿੰਡੇ ਤੋਂ 40 ਕਿਲੋਮੀਟਰ।
ਠੀਕ ਹੈ।
ਠੀਕ ਹੈ ਜੀ।
ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਹੈਗਾ ਬਾਈ 73078 85051 ਤੇ ਇੱਕ ਨੰਬਰ ਮੈਂ ਹੋਰ ਬੋਲ ਦੇਣਾ, 94630 23925। ਠੀਕ ਹੈ, 73078 85051।
ਠੀਕ ਹੈ ਜੀ। ਬਹੁਤ ਬਹੁਤ ਬਾਈ ਹੈਪੀ ਧੰਨਵਾਦ ਜਾਣਕਾਰੀ ਦੇਣ ਲਈ, ਬਹੁਤ ਚੰਗਾ ਲੱਗਿਆ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ। ਅਗਲੀ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।